ਮੇਰੇ ਸਮਾਂ ਸਰ ਬਹੁਤ ਚਿਰ ਹੋ ਗਿਆ ਭਾਈ, ਮੈਨੂੰ ਘੱਟ ਤੋਂ ਘੱਟ 60 ਸਾਲ ਹੋ ਚਲੇ। ਅੱਛਾ। ਕੰਮ ਕਰਦੇ।
ਤੇ ਉਸ ਤੋਂ ਪਹਿਲਾਂ ਕੌਣ ਕਰਦੇ ਸੀ?
ਮੇਰੇ ਪਿਤਾ ਹੀ ਕਰਦੇ ਆ।
ਉਹਨਾਂ ਨੂੰ ਕਿੰਨਾ ਸਮਾਂ?
ਉਹਨਾਂ ਵੀ ਇੰਨੇ ਚਿਰ ਕੰਮ ਕੀਤਾ, ਬਹੁਤਾ ਚਿਰ ਕੰਮ ਕੀਤਾ।
ਵੈਸੇ ਦੇਖਿਆ ਜਾਵੇ ਤਾਂ 100 ਸਾਲ ਤੁਸੀਂ ਕਹਿ ਤਾ ਬਾਪੂ ਜੀ ਨੂੰ, 60 ਸਾਲ ਤੁਹਾਨੂੰ, 160 ਸਾਲ ਤਾਂ ਇਹੀ ਹੋ ਗਏ।
ਬਸ ਇੰਨਾ ਚਿਰ ਅੱਗੋਂ ਆਪਾਂ ਬੱਚਿਆਂ ਨੂੰ ਕੰਮ ਨਹੀਂ ਮੇਰੇ ਕਰਦੇ। ਅੱਛਾ। ਉਹਨਾਂ ਨੇ ਕੰਮ ਸਿੱਖਿਆ ਹੈ। ਅੱਛਾ। ਉਹਨਾਂ ਬਸ ਆਪਣਾ ਹੀ ਕੰਮ ਕੀਤਾ, ਉਹਨਾਂ ਨੇ ਤਾਂ ਸਿੱਖਿਆ। ਜੀ। ਉਹ ਮੇਰੇ ਤਾਂ ਕੋਈ ਕੰਮ ਹੈਗਾ ਸੀ, ਮੈਂ ਨਹੀਂ ਸਿੱਖਿਆ, ਨਾ ਮੈਂ ਸਿਖਾਇਆ ਹੀ ਉਹਨਾਂ ਨੂੰ। ਅੱਛਾ। ਉਹਨਾਂ ਆਪਣੀ ਮਰਜ਼ੀ ਨਾਲ, ਉਹ ਆਪਣੀ ਮਰਜ਼ੀ ਨਾਲ ਹੁਣ ਕਰਦੇ। ਅੱਛਾ। ਬਸ। ਹੋਰ ਘਰੋਂ ਮੈਂ ਸੁਖੀ ਹੈਗਾ, ਕੋਈ ਗੱਲਬਾਤ ਨਹੀਂ। ਅੱਛਾ। ਘਰੋਂ ਬਹੁਤ ਪਰਿਵਾਰ ਮੇਰਾ ਠੀਕ ਹੈ, ਪਰਿਵਾਰ ਬੜਾ ਅੱਛਾ ਹੈ। ਬੱਚੇ ਬੜੇ ਅੱਛੇ ਨੇ, ਨੂੰਹਾਂ ਬੜੀਆਂ ਅੱਛੀਆਂ ਨੇ।
ਤੇ ਬਾਪੂ ਜੀ, ਹੋਰ ਕਿਸ ਤਰ੍ਹਾਂ ਮਤਲਬ ਕਿ ਜ਼ਿੰਦਗੀ ਚੱਲਦੀ ਆ ਰਹੀ ਜਵਾਨ ਤੋਂ ਜਵਾਨੀ?
ਬਹੁਤ ਵਧੀਆ ਚੱਲਦੀ ਪਈ, ਬਹੁਤ ਵਧੀਆ, ਬਹੁਤ ਹੀ ਵਧੀਆ। ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਅੱਛਾ। ਉਹ ਬਾਬੇ ਨੇ ਬੜਾ ਕੁਝ ਦਿੱਤਾ ਹੈ, ਬਹੁਤ ਕੁਝ ਦਿੱਤਾ ਹੈ। ਉਹਨਾਂ ਦੀ ਬਦੌਲਤ ਬੜੀ ਅੱਛੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਵਸੀਮ ਸਿੱਕਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ ਤੇ ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੇ ਬਾਪੂ ਜੀ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਉਮਰ 80 ਸਾਲ ਤੋਂ ਉੱਪਰ ਦੀ ਹੈ, ਪਰ ਜਿਹੜਾ ਕੰਮ ਹੈ ਦਰਜੀ ਦਾ ਹੈ, ਪਰ ਅੱਖਾਂ ਜਿਹੜੀਆਂ ਨੇ ਤੰਦਰੁਸਤ ਨੇ। ਕਿਉਂਕਿ ਦੇਖਿਆ ਜਾਵੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਜਾਂ ਜੇ ਅਸੀਂ ਕਰ ਲਈਏ ਜਿਹੜੇ ਸਾਡੇ ਵੱਡੇ ਨੇ, ਉਹਨਾਂ ਨੂੰ ਚਸ਼ਮੇ ਲੱਗ ਜਾਂਦੇ ਨੇ, ਪਰ ਬਾਪੂ ਜੀ ਨੂੰ 80 ਸਾਲ ਤੋਂ ਵੱਧ ਦੀ ਉਮਰ ਦੇ ਵਿੱਚ ਵੀ ਚਸ਼ਮੇ ਨਹੀਂ ਲੱਗੇ। ਤੇ ਕੰਮ ਵੀ ਉੱਤੋਂ ਇਹੋ ਜਿਹਾ ਜਿਸ 'ਚ ਬਹੁਤ ਬਰੀਕੀ ਦਾ ਕੰਮ ਹੈ। ਜੇ ਅਸੀਂ ਗੱਲ ਕਰ ਲਈਏ, ਦਰਜੀ ਦਾ ਕੰਮ ਕਰਦੇ ਨੇ, ਜਿਸ ਦੇ ਵਿੱਚ ਸੂਈ ਪਾਉਣ ਲੱਗਿਆਂ ਬਹੁਤ ਹੀ ਔਖਾ ਹੁੰਦਾ ਹੈ, ਪਰ ਬਾਪੂ ਜੀ ਬੜੇ ਆਰਾਮ ਦੇ ਨਾਲ ਜਿਹੜਾ ਹੈ ਕਿ ਸੂਈ 'ਚ ਧਾਗਾ ਪਾ ਲੈਂਦੇ ਨੇ। ਨਹੀਂ ਤੇ ਅਸੀਂ ਵੇਖ ਲੈਂਦੇ ਹਾਂ, ਸਾਡੇ ਘਰ ਦੇ ਜਿਹੜੇ ਮਹਿਲਾਵਾਂ ਹੁੰਦੀਆਂ ਨੇ, ਉਹ ਅਕਸਰ ਕਿਸੇ ਨਾ ਕਿਸੇ ਨੂੰ ਕਹਿੰਦੀਆਂ ਨੇ ਕਿ ਇਹ ਸੂਈ 'ਚ ਧਾਗਾ ਪਾ ਦਿਓ, ਸਾਡੇ ਕੋਲ ਪੈ ਨਹੀਂ ਰਿਹਾ। ਪਰ ਬਾਪੂ ਜੀ ਨੇ ਇੱਕ ਵਧੀਆ ਮਿਸਾਲ ਜਿਹੜੇ ਨੇ ਸਾਹਮਣੇ ਆਏ ਨੇ ਜੀ, ਜਿਹੜੇ ਖੁਦ ਹੀ ਆਪ ਸੂਈ 'ਚ ਧਾਗਾ ਪਾ ਲੈਂਦੇ ਨੇ। ਉਮਰ ਜਿੰਨੀ ਮਰਜ਼ੀ ਹੋ ਗਈ ਹੈ, ਪਰ ਤੰਦਰੁਸਤ ਕਿਸੇ ਨੇ ਦਿਖਦੇ ਹੋਏ ਨਜ਼ਰ ਆ ਰਹੇ ਨੇ ਤੇ ਦਰਜੀ ਦਾ ਕੰਮ ਕਰਦੇ ਨੇ ਅੰਮ੍ਰਿਤਸਰ ਦੇ ਵਿੱਚ। ਤੇ ਜਿਹੜੇ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਸਾਹਮਣੇ ਬਾਪੂ ਜੀ ਨੇ, ਬੜੇ ਵਧੀਆ ਤੰਦਰੁਸਤ ਬਾਪੂ ਜੀ ਨੇ, ਨਾਲੇ ਖੁਸ਼ਦਾਰ ਬੰਦੇ ਨੇ। ਜਦੋਂ ਵੀ ਤੁਸੀਂ ਇਹਨਾਂ ਕੋਲ ਜਦ ਵੀ ਅੰਮ੍ਰਿਤਸਰ 'ਚ ਆਓ, ਜੇ ਤੁਸੀਂ ਇਹਨਾਂ ਨੂੰ ਮਿਲੋਗੇ, ਦਿਲ ਖੁਸ਼ ਹੋ ਜਾਂਦਾ ਬਾਪੂ ਜੀ ਨੂੰ ਮਿਲ ਕੇ। ਬੜੀ ਵਧੀਆ ਗੱਲਾਂ ਕਰਦੇ ਨੇ। ਨਹੀਂ ਤੇ ਅੱਜ ਕੱਲ੍ਹ ਦੇ ਲੋਕ ਕਿਸੇ ਨਾ ਕਿਸੇ ਕੋਲ ਬਹਿਣ ਦਾ ਟਾਈਮ ਤੱਕ ਨਹੀਂ ਹੁੰਦਾ, ਪਰ ਬਾਪੂ ਜੀ ਕੋਲ ਜਦੋਂ ਵੀ ਅਸੀਂ ਆ ਕੇ ਬਹਿੰਦੇ ਹਾਂ, ਬਾਪੂ ਜੀ ਬੜੇ ਹਾਸੇ ਨਾਲ ਬੜੇ ਇੱਕ ਵਧੀਆ ਤਰ੍ਹਾਂ ਸਵਾਗਤ ਕਰਦੇ ਨੇ ਤੇ ਗੱਲਾਂ ਬਾਤਾਂ ਕਰਦੇ ਨੇ ਤੇ ਬੜੀਆਂ ਇੱਕ ਵਧੀਆ ਗੱਲਾਂ ਵੀ ਇਹਨਾਂ ਬਾਪੂ ਜੀ ਕੋਲ ਸਿੱਖਣ ਨੂੰ ਮਿਲਦੀਆਂ ਨੇ। ਕਹਿੰਦੇ ਨੇ ਜਿਹੜਾ ਬਜ਼ੁਰਗ ਦੇ ਵੱਲੋਂ ਜਿਹੜੇ ਜਿੰਨਾ ਅਸੀਂ ਸਿੱਖੀਏ ਉਨਾ ਘੱਟ ਹੁੰਦਾ ਨੇ। ਤੇ ਸਾਡੇ ਨਾਲ ਬਾਪੂ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਬਾਪੂ ਜੀ ਆਪਣਾ?
ਮੇਰਾ ਨਾਮ ਸਵਰਨ ਸਿੰਘ ਹੈਗਾ ਜੀ।
ਬਾਪੂ ਜੀ, ਪਹਿਲਾਂ ਤਾਂ ਤੁਹਾਡੇ ਕੰਮ ਬਾਰੇ ਜਾਣਨਾ ਚਾਹਾਂ, ਕਿੰਨਾ ਸਮਾਂ ਹੋ ਗਿਆ ਤੁਹਾਡੇ ਇਸ ਕੰਮ ਨੂੰ?
ਮੇਰੇ ਸਮਾਂ ਸਰ ਬਹੁਤ ਚਿਰ ਹੋ ਗਿਆ ਭਾਈ, ਮੈਨੂੰ ਘੱਟ ਤੋਂ ਘੱਟ 60 ਸਾਲ ਹੋ ਚਲੇ। ਅੱਛਾ। ਕੰਮ ਕਰਦੇ।
ਤੇ ਉਸ ਤੋਂ ਪਹਿਲਾਂ ਕੌਣ ਕਰਦੇ ਸੀ?
ਮੇਰੇ ਪਿਤਾ ਹੀ ਕਰਦੇ ਆ।
ਉਹਨਾਂ ਨੂੰ ਕਿੰਨਾ ਸਮਾਂ?
ਉਹਨਾਂ ਵੀ ਇੰਨੇ ਚਿਰ ਕੰਮ ਕੀਤਾ, ਬਹੁਤਾ ਚਿਰ ਕੰਮ ਕੀਤਾ। ਉਹਨਾਂ ਨੇ ਉਹ ਤੇ ਕੰਮ ਕਰਕੇ ਘੱਟ ਤੋਂ ਘੱਟ 100 ਸਾਲ ਕੰਮ ਕਰ ਗਏ ਨੇ। ਅੱਛਾ। ਹਾਂਜੀ। ਐਨਕ ਉਹਨਾਂ ਨੂੰ ਨਹੀਂ ਲੱਗੀ।
ਅੱਛਾ। ਹਾਂ। ਉਹੀ ਗੱਲ ਮੈਂ ਤੁਹਾਨੂੰ ਮੈਂ ਦੇਖ ਰਿਹਾ ਨਾ ਤੁਸੀਂ ਐਨਕ ਲੱਗੀ, ਨਹੀਂ ਤੇ ਅੱਜ ਕੱਲ੍ਹ ਦੇ ਕਈ ਬਜ਼ੁਰਗ ਹੁੰਦੇ ਨੇ ਐਨਕਾਂ ਲੱਗੀ ਨੇ, ਤੇ ਤੁਹਾਨੂੰ ਲੱਗੀ?
ਨਹੀਂ, ਨਹੀਂ, ਉਹ ਬਾਬੇ ਦੀ ਰਹਿਮਤ ਹੈਗੀ, ਉਹਦੀ ਕਿਰਪਾ ਹੈਗੀ। ਅੱਛਾ। ਉਹਦੀ ਐਨਕ ਉਹਦੀ ਕਿਰਪਾ ਸਾਨੂੰ ਆਪਣਾ ਉਹਨਾਂ ਦੇ ਆਪਾਂ ਉਹਨਾਂ ਸਿਰ ਤੇ ਹੈਗੇ ਆ ਬਸ। ਅੱਛਾ। ਸਾਨੂੰ ਵਿਸ਼ਵਾਸ ਹੈਗਾ ਕਿ ਠੀਕ ਹੈ। ਮਹਾਰਾਜ ਨੇ ਤੰਦਰੁਸਤੀ ਰੱਖੀ ਹੈ, ਵਾ ਠੀਕ ਹੈ।
ਵੈਸੇ ਦੇਖਿਆ ਜਾਵੇ ਤਾਂ 100 ਸਾਲ ਤੁਸੀਂ ਕਹਿ ਤਾ ਬਾਪੂ ਜੀ ਨੂੰ, 60 ਸਾਲ ਤੁਹਾਨੂੰ, 160 ਸਾਲ ਤਾਂ ਇਹੀ ਹੋ ਗਏ।
ਹਾਂ, ਬਸ, ਬਸ ਇੰਨਾ ਚਿਰ ਅੱਗੋਂ ਆਪਾਂ ਬੱਚਿਆਂ ਨੂੰ ਕੰਮ ਨਹੀਂ ਮੇਰੇ ਕਰਦੇ। ਅੱਛਾ। ਉਹਨਾਂ ਨਹੀਂ ਕੰਮ ਸਿੱਖਿਆ ਸੀ। ਅੱਛਾ। ਉਹਨਾਂ ਬਸ ਆਪਣਾ ਹੀ ਕੰਮ ਕੀਤਾ, ਉਹਨਾਂ ਨੇ ਕਰ ਸਿੱਖਿਆ। ਜੀ। ਉਹ ਮੇਰੇ ਤਾਂ ਕੋਈ ਕੰਮ ਹੈਗਾ ਸੀ, ਮੈਂ ਨਹੀਂ ਸਿੱਖਿਆ, ਨਾ ਮੈਂ ਸਿਖਾਇਆ ਹੀ ਉਹਨਾਂ ਨੂੰ। ਅੱਛਾ। ਉਹਨਾਂ ਆਪਣੀ ਮਰਜ਼ੀ ਨਾਲ, ਉਹ ਆਪਣੀ ਮਰਜ਼ੀ ਨਾਲ ਹੀ ਹੁਣ ਕਰਦੇ। ਅੱਛਾ। ਬਸ। ਹੋਰ ਘਰੋਂ ਮੈਂ ਸੁਖੀ ਹੈਗਾ, ਕੋਈ ਗੱਲਬਾਤ ਨਹੀਂ। ਅੱਛਾ। ਘਰੋਂ ਬਹੁਤ ਪਰਿਵਾਰ ਮੇਰਾ ਠੀਕ ਹੈ, ਪਰਿਵਾਰ ਬੜਾ ਅੱਛਾ ਹੈ। ਬੜੇ ਬੱਚੇ ਬੜੇ ਅੱਛੇ ਨੇ, ਨੂੰਹਾਂ ਬੜੀਆਂ ਅੱਛੀਆਂ ਨੇ, ਅੱਗੋਂ ਪੋਤਰੇ ਪੋਤਰੇ ਬੜੇ ਅੱਛੇ ਹੈਗੇ। ਅੱਛਾ। ਬਹੁਤ ਵਧੀਆ, ਬਸ ਠੀਕ ਹੈ।
ਬਹੁਤ ਵੱਡਾ ਪਰਿਵਾਰ, ਖੁਸ਼, ਕੌਣ ਕੌਣ ਨੇ ਪਰਿਵਾਰ?
ਬਹੁਤ ਵਧੀਆ, ਬਹੁਤ ਵਧੀਆ।
ਕਿੰਨੇ ਕੁ ਬੱਚੇ ਨੇ?
ਬੱਚੇ ਹੈਗੇ ਨੇ ਉਹਨਾਂ ਦੇ, ਦੋ ਦੋ ਬੱਚੇ ਨੇ ਉਹਨਾਂ ਦੇ। ਅੱਛਾ। ਹਾਂਜੀ। ਦੋ ਦੋ ਬੱਚੇ ਉਹਨਾਂ ਦੇ ਹੈਗੇ ਨੇ। ਇੱਕ ਮੇਰੀ ਬੇਟੀ ਹੈ, ਉਹਦੇ ਵੀ ਦੋ ਬੱਚੇ ਨੇ। ਅੱਛਾ। ਉਹ ਹੈਗੀ ਲੁਧਿਆਣੇ ਵਿਆਹੀ। ਬਸ ਆਪਾਂ ਸੁਖੀ ਹੈਗੇ ਜੀ, ਬਹੁਤ ਪਰਿਵਾਰ ਸੁਖੀ।
ਅੱਛਾ। ਬਾਪੂ ਜੀ, ਵੇਖ ਲਈਏ ਕਿ ਮੈਂ ਦੇਖਣਾ ਤੁਸੀਂ ਇੱਕਦਮ ਤੰਦਰੁਸਤ ਹੋ, ਤੁਹਾਡੇ ਬਾਕੀ ਬਜ਼ੁਰਗਾਂ ਨਾਲੋਂ ਤਾਂ ਤੁਹਾਡੇ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਤੁਹਾਨੂੰ ਐਨਕ ਵੀ ਨਹੀਂ ਲੱਗੀ, ਗੋਡੇ ਵੀ ਤੁਹਾਡੇ ਕਾਇਮ ਨੇ, ਵਧੀਆ ਤਰ੍ਹਾਂ ਦੀ ਦੁਕਾਨ ਤੇ ਬੈਠ ਕੇ ਕੰਮ ਕਰ ਰਹੇ ਹੋ।
ਬਸ, ਬਸ, ਬਸ। ਬਹੁਤ ਵਧੀਆ, ਬਹੁਤ ਵਧੀਆ, ਪੂਰੀ ਰਹਿਮਤ ਹੈਗੀ। ਹਾਂਜੀ।
ਕੀ ਰਾਜ਼ ਹੈ, ਕੀ ਖੁਰਾਕਾਂ ਖਾਧੀਆਂ ਨੇ ਕਿ ਤੰਦਰੁਸਤਾਂ ਕੀਤੀ?
ਮਹਾਰਾਜ, ਖੁਰਾਕ ਕੁਛ ਨਹੀਂ, ਖੁਰਾਕ ਖਾਣਾ ਪੀਣਾ ਜੇ ਹਿਸਾਬ ਦਾ ਹੀ ਖਾਣਾ ਪੀਣਾ, ਜਿਹੜਾ ਖਾਈ ਪੀ ਦਾ ਉਹ ਹਿਸਾਬ ਦਾ ਹੀ ਖਾਣਾ ਹੈ। ਅੱਛਾ। ਇੱਕ ਚੋਪੜੀ ਰੋਟੀ ਮੈਂ ਖਾਂਦਾ ਨਹੀਂ ਹੈਗਾ। ਅੱਛਾ। ਚੋਪੜੀ ਰੋਟੀ ਮੈਂ ਸਾਦੀ ਫੁਲਕਾ ਹੀ ਸਾਦਾ ਹੀ ਖਾਂਦਾ। ਤੇ ਐਸੇ ਲਈ ਦੋ ਤਿੰਨ ਫੁਲਕੇ ਜਿਹੜੇ ਆਉਂਦੇ ਸਾਦੇ ਹੀ ਆਉਂਦੇ ਨੇ। ਤੇ ਰਾਤੀ ਦੁੱਧ ਜ਼ਰੂਰ ਮੈਂ ਪੀਣਾ ਹੈ। ਉਹ ਤੇ ਲਾਜ਼ਮੀ ਪੀਣਾ, ਪੀਣਾ ਹੀ। ਅੱਛਾ। ਰੋਟੀ ਖਾਵਾਂ ਨਾ ਖਾਵਾਂ, ਦੁੱਧ ਜ਼ਰੂਰ ਪੀਣਾ।
ਦੁੱਧ ਪੀਣਾ। ਅੱਛਾ। ਤੇ ਬਾਪੂ ਜੀ, ਹੋਰ ਕਿਸ ਤਰ੍ਹਾਂ ਮਤਲਬ ਕਿ ਜ਼ਿੰਦਗੀ ਚੱਲਦੀ ਆ ਰਹੀ ਜਵਾਨ ਤੋਂ ਜਵਾਨੀ?
ਬਹੁਤ ਵਧੀਆ ਚੱਲਦੀ ਪਈ, ਬਹੁਤ ਵਧੀਆ, ਬਹੁਤ ਹੀ ਵਧੀਆ। ਕਿਸੇ ਚੀਜ਼ ਦੀ ਕਮੀ ਨਹੀਂ ਹੈ। ਅੱਛਾ। ਉਹ ਬਾਬੇ ਨੇ ਬੜਾ ਕੁਝ ਦਿੱਤਾ ਹੈ, ਬਹੁਤ ਕੁਝ ਦਿੱਤਾ ਹੈ। ਉਹਨਾਂ ਦੀ ਬਦੌਲਤ ਬੜੀ ਅੱਛੀ ਹੈ। ਇਹੋ ਚੀਜ਼ ਚਾਹੀਦੀ, ਹੋਰ ਕੀ ਚਾਹੀਦਾ ਆਪਾਂ ਨੂੰ? ਬੱਚੇ ਠੀਕ ਹੈ, ਲਾਇਕ ਬੱਚੇ ਨੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਬਾਪੂ ਜੀ, ਆਪਣੇ ਸਮੇਂ ਤੋਂ ਲੈ ਕੇ ਤੇ ਹੁਣ ਦੇ ਸਮੇਂ 'ਚ ਕਿੰਨਾ ਕੁ ਤੁਸੀਂ ਫਰਕ ਵੇਖਿਆ, ਕੀ ਬਦਲਾਵ ਤੁਸੀਂ ਵੇਖੇ ਜ਼ਿੰਦਗੀ 'ਚ?
ਮਹਾਰਾਜ ਬੜਾ, ਉਦੋਂ ਮਹਾਰਾਜ ਓਹੋ, ਉਦੋਂ ਤੇ ਮਹਾਰਾਜ, ਉਦੋਂ ਬੰਦੇ ਨੂੰ ਸ਼ਰਮ ਹੁੰਦੀ ਸੀ, ਹੁਣ ਕਿਸੇ ਨੂੰ ਸ਼ਰਮ ਹੈਗੀ ਨਹੀਂ।
ਦੁਨੀਆ 'ਚ ਕੀ ਬਦਲਾਵ ਵੇਖਿਆ?
ਅੱਛਾ। ਕਿਸੇ ਬੰਦੇ ਨੂੰ ਸ਼ਰਮ ਹੈਗੀ? ਕਿਸੇ ਨੂੰ ਸ਼ਰਮ ਹੈਗੀ ਨਹੀਂ। ਹੁਣ ਨਸ਼ੇ ਵੱਲ ਧਿਆਨ ਹੈਗਾ ਸਾਰਿਆਂ ਦਾ। ਨਸ਼ਾ ਵੱਧ ਗਿਆ, ਹੋਰ ਕੋਈ ਗੱਲ ਨਹੀਂ, ਨਸ਼ੇ ਹੀ ਕੰਮ ਸਾਰਾ ਹੈਗਾ ਜੀ। ਅੱਛਾ। ਹੁਣ ਉਹ ਗੱਲਾਂ ਨਹੀਂ ਹੈ, ਉਦੋਂ ਸਾਡੇ ਟਾਈਮ ਦੀਆਂ ਇਹ ਗੱਲਾਂ ਹੁੰਦੀਆਂ ਨੇ, ਨਸ਼ਾ ਹੁੰਦਾ ਹੀ ਨਹੀਂ ਸੀ। ਅੱਛਾ। ਸਾਡੇ ਟਾਈਮ 'ਤੇ ਕਿੱਥੇ ਹੁੰਦਾ ਸੀ ਇਹ ਕੰਮ? ਇਹ ਨਹੀਂ ਸੀ ਕੰਮ ਹੁੰਦਾ। ਹੁਣ ਤੇ ਕੁੜੀ ਹਵਾ ਹਰ ਟਾਈਮ ਤੇ ਨਸ਼ਾ ਵੱਧ ਗਿਆ ਬੜਾ, ਨਸ਼ਾ ਹੀ ਨਸ਼ਾ ਹੋ ਗਿਆ।
ਨਸ਼ਾ ਹੀ ਮਾਰ ਗਿਆ।
ਨਸ਼ਾ ਮਾਰ, ਇਹ ਸਾਨੂੰ ਨਸ਼ਾ ਮਾਰ ਗਿਆ ਨਾ। ਹੋਰ ਕੀ। ਹੁਣ ਇਹ ਗੌਰਮੈਂਟ ਬਦਲਾਅ ਨਹੀਂ ਕਰ ਸਕਦੀ।